ਹੰਮੀ ਹੋ ਗਈ ਆ ਮੈਂ ਤਾਂ ਨਹੀਂ ਕੋਈ ਨਹੀਂ ਆ ਆਏ ਕਦੀ ਕਦੀ ਵਹਤਾ ਆ ਉਹਦੇ ਦੀ ਗੋਲੀਆਂ ਲੱਗੀਆਂ ਉਹ ਤੀਰ ਥਾ ਮਰ ਗਿਆ ਬਰ ਵੀਰ ਤਾਂ ਉਸੇ ਪੂਰਾ ਹੋ ਗਿਆ ਬਰ ਵੀਰ ਨੇ ਇੰਨਾ ਗੱਲਾਂ ਕਰਕੇ ਬਾਹਰ ਨਿਕਲਿਆ ਤਾਰੀ ਦੇ ਘਰੋਂ ਚੱਲੇ ਆ ਉਹ ਵੈਰੀ ਬਾਹਰ ਖੜੇ ਸੀ ਕਿਤੇ ਉਹ ਬੈਰੀ ਜਾਂਦੇ ਨੇ ਖੜਾ ਕਰਕੇ ਇੱਕ ਜੀ ਗੋਲੀਆਂ ਮਾਰੀਆਂ ਕਦੇਵ ਵਾਰ ਨਿਕਈ ਕਦੇ ਦੇਵੀ ਬਿਮਾਰੀਆਂ ਵੀਰ ਵੀ ਮੁੱਕ ਗਿਆ ਉਹ ਮੇਰੇ ਦੋਏ ਪੁੱਤ ਮੁੱਕ ਗਏ ਬੈਰੀ ਕਹਿੰਦੇ ਹੋਣਗੇ ਭਰਾ ਨੂੰ ਨਾ ਤੋਰੇ ਉਹ ਨਾ ਇਹ ਨਾ ਰੋਣੇ ਕਿਹਾ ਸੀ ਬਿਆਨ ਨੂੰ ਮੈਂ ਕਿਹਾ ਇੱਥੇ ਨਾ ਰਹੋ ਇੱਥੋਂ ਚਲ ਜਾਓ ਉਹ ਤੁਹਾਡੇ ਬੈਰੀ ਅਸੀਂ ਸ਼ਹਿਰ ਚ ਬੈਠੇ ਆ ਉਹ ਮੇਰੇ ਨਾਲ ਤੁਹਾਡਾ ਫੁੱਫਰੇ ਇਦਾਂ ਨਾ ਕਰਦਾ ਮੇਰੇ ਪੁੱਤ ਨਾ ਉਹ ਵੀਰੇ ਪੁੱਤ ਨਾ ਹੱਥੀਂ ਵਖਲਿੰਦੇ ਓਹੋ